ਤਾਂ ਬੜੀ ਸ਼ਰਮਸਾਰ ਕਰਨ ਵਾਲੀ ਇਹ ਘਟਨਾ, ਇਹ ਵੀਡੀਓ ਜਿਹੜੀ ਹੈ ਉਹ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਖੜਮਸਤੀ ਕਰਦੇ ਇੱਕ ਮੁੰਡਾ ਤੇ ਕੁੜੀ ਗੁਰਦੁਆਰਾ ਸਾਹਿਬ ਦੇ ਵਿੱਚ, ਗੁਰੂ ਘਰ ਦੇ ਵਿੱਚ ਨਜ਼ਰ ਆ ਰਹੇ ਨੇ। ਦੇਖੋ ਤੁਸੀਂ ਵੀਡੀਓ ਕਿ ਕਿਸ ਤਰ੍ਹਾਂ ਮੁੰਡੇ ਕੁੜੀ, ਹਾਲਾਂਕਿ ਕੋਈ ਬੱਚੇ ਨਹੀਂ ਹੈਗੇ, ਅਸੀਂ ਕਹਿ ਸਕਦੇ ਕਿ ਬੱਚੇ ਆ, ਤੁਸੀਂ ਸਾਫ਼ ਦੇਖ ਸਕਦੇ ਹੋ ਵੀਡੀਓ ਵਿੱਚ ਖਾਸੀ ਉਮਰ ਦੇ ਦੋਵੇਂ ਮੁੰਡਾ ਕੁੜੀ ਹੈਗੇ ਨੇ। ਤਾਂ ਗੁਰੂ ਘਰ ਦੇ ਵਿੱਚ ਤੁਸੀਂ ਵੇਖੋ ਕਿਸ ਤਰ੍ਹਾਂ ਜੋ ਹੈ ਖੜਮਸਤੀ ਕਰ ਰਹੇ ਨੇ, ਕਿਸ ਤਰ੍ਹਾਂ ਜੋ ਹੈ ਇਹ ਵਿਵਹਾਰ ਕਰ ਰਹੇ ਨੇ। ਤਾਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ, ਜਿਸ ਤੋਂ ਬਾਅਦ ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂ ਜਿਹੜੇ ਨੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚਦੇ ਨੇ ਤੇ ਗੱਲਬਾਤ ਜੋ ਹੈ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਨਾਲ ਜੋ ਹੈ ਕੀਤੀ ਜਾਂਦੀ ਹੈ। ਤਾਂ ਵੀਡੀਓ ਪਟਿਆਲਾ ਦੇ ਇੱਕ ਗੁਰਦੁਆਰਾ ਸਾਹਿਬ ਦੀ ਇੱਕ ਗੁਰੂ ਘਰ ਦੀ ਦੱਸੀ ਜਾ ਰਹੀ ਹੈ, ਜੋ ਕਿ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਤੁਸੀਂ ਵੇਖੋ ਤਸਵੀਰਾਂ ਦੇ ਵਿੱਚ ਇੱਕ ਮੁੰਡਾ, ਜਵਾਨ ਮੁੰਡਾ, ਕੁੜੀ ਹੈ, ਉਹ ਵੀ ਜਵਾਨ ਕੁੜੀ ਹੈਗੀ ਹੈ। ਤੁਸੀਂ ਵੇਖੋ ਕਿਸ ਤਰ੍ਹਾਂ ਉਹ ਮਸਤੀ ਕਰਦੇ, ਖੜਮਸਤੀ ਕਰਦੇ ਨਜ਼ਰ ਆ ਰਹੇ ਨੇ। ਉਹਨਾਂ ਨੂੰ ਜ਼ਰਾ ਵੀ ਕੋਈ ਸ਼ਰਮ ਨਹੀਂ ਹੈਗੀ ਕਿ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਹੈਗੇ ਆ ਤੇ ਨਾਲ ਬੀਬੀਆਂ ਵੀ ਬੈਠੀਆਂ ਨੇ, ਕੁਝ ਬੀਬੀਆਂ ਵੀ ਬੈਠੀਆਂ ਨੇ, ਉਹ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਹੈਗੀਆਂ ਨੇ। ਹਾਲਾਂਕਿ ਉਹਨਾਂ ਨੇ ਵੀ ਉਹਨਾਂ ਨੂੰ ਰੋਕਣ ਦੀ ਜਿਹੜੀ ਕੋਸ਼ਿਸ਼ ਨਹੀਂ ਕੀਤੀ। ਇਸ ਤੋਂ ਬਾਅਦ ਇਹ ਵੀਡੀਓ ਜਦੋਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ, ਉਸ ਤੋਂ ਬਾਅਦ ਇਹ ਮਸਲਾ ਜਿਹੜਾ ਗਾ ਉਹ ਭਖਦਾ। ਉਸ ਤੋਂ ਬਾਅਦ ਸਵਾਲ ਜਵਾਬ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੂੰ ਵੀ ਕੀਤੇ ਜਾਂਦੇ ਨੇ। ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂ ਉੱਥੇ ਪਹੁੰਚ ਜਾਂਦੇ ਨੇ, ਸਵਾਲ ਕੀਤੇ ਜਾਂਦੇ ਨੇ। ਤਾਂ ਤੁਸੀਂ ਵੇਖੋ ਵੀਡੀਓ ਦੇ ਵਿੱਚ ਹਾਲਾਂਕਿ ਕੁਝ ਜਿਹੜੇ ਗੁਰਦੁਆਰਾ ਦੇ ਜਿਹੜੇ ਪ੍ਰਬੰਧਕ ਸੀਗੇ ਜਾਂ ਆਗੂ ਸੀਗੇ ਕੋਈ, ਉਹ ਵੀ ਮੈਂਬਰ ਵੀ ਸਾਹਮਣੇ ਆਏ। ਜਦੋਂ ਉਹਨਾਂ ਨੂੰ ਸਵਾਲ ਕੀਤਾ ਗਿਆ ਤਾਂ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਰੋਕਣ ਦੀ ਵੀ ਕੋਸ਼ਿਸ਼ ਕੀਤੀ ਸੀਗੀ, ਤਾਂ ਉਹ ਕਹਿੰਦੇ ਕਿ ਅਸੀਂ ਭੈਣ ਭਰਾ ਹੈਗੇ ਤਾਂ ਸੇਵਾ ਕਰ ਰਹੇ ਸੀਗੇ, ਫੁੱਲਾਂ ਦੀ ਕੋਈ ਸੇਵਾ ਜਿਹੜੀ ਗੁਰਦੁਆਰਾ ਸਾਹਿਬ ਦੇ ਵਿੱਚ ਕਰ ਰਹੇ ਸੀਗੇ, ਤੇ ਉਸ ਤੋਂ ਬਾਅਦ ਰੋਕਣ ਦੀ ਵੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਅਸੀਂ ਭੈਣ ਭਰਾ ਵਾਂਗੂ ਰਹਿੰਦੇ ਹਾਂ, ਅਸੀਂ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਇਹ ਗੱਲ ਜਿਹੜੀ ਹੈ ਮੈਂਬਰਾਂ ਨੇ ਜਿਹੜੀ ਕੀਤੀ ਹੈ। ਉਸ ਤੋਂ ਬਾਅਦ ਨਿਹੰਗ ਸਿੰਘ ਪਹੁੰਚ ਜਾਂਦੇ ਨੇ। ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਵੀ ਜਿਹੜੀ ਹੈ ਸਵਾਲ ਜਵਾਬ ਜਿਹੜਾ ਉਹਨਾਂ ਆਗੂਆਂ ਨੂੰ ਕੀਤੇ ਗਏ, ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਜਿਹੜੇ ਕੀਤੇ ਜਾਂਦੇ। ਤੁਸੀਂ ਵੇਖੋ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਇਹ ਜਵਾਨ ਮੁੰਡਾ ਕੁੜੀ ਹੈਗੇ ਨੇ, ਕੋਈ ਨਿੱਕੇ ਬੱਚੇ ਨਹੀਂ। ਅਗਰ ਨੀਚੇ ਨਿੱਕੇ ਬੱਚੇ ਹੁੰਦੇ ਤਾਂ ਵੀ ਆਪਾਂ ਸੋਚ ਲੈਂਦੇ ਕੋਈ ਨਾ ਬੱਚੇ ਆ, ਹਨਾ, ਇਹਨਾਂ ਨੂੰ ਨਹੀਂ ਪਤਾ ਬੱਚਿਆਂ ਨੂੰ ਕਿ ਆਖਰ ਕਿੱਥੇ ਕੀ ਕਰਨਾ ਹੈ, ਗੁਰੂ ਘਰ ਹੈ, ਕਿਵੇਂ ਅਸੀਂ ਰਹਿਣਾ। ਪਰ ਉਮਰ ਦੇਖੋ ਤੁਸੀਂ, ਖਾਸੀ ਉਮਰ ਦੇ ਹੈਗੇ ਨੇ, ਜਵਾਨ ਮੁੰਡਾ ਕੁੜੀ ਨੇ, ਤਾਂ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਗੁਰੂ ਘਰ ਦੇ ਵਿੱਚ, ਗੁਰੂ ਘਰ ਦੀ ਹਦੂਦ ਦੇ ਵਿੱਚ ਰਹਿ ਕੇ ਅਸੀਂ ਕਿਵੇਂ ਮਰਿਆਦਾ ਦੇ ਨਾਲ ਰਹਿਣਾ। ਤਾਂ ਤੁਸੀਂ ਵੇਖੋ ਮਰਿਆਦਾ ਜ਼ਰੂਰ ਇੱਕ ਭੰਗ ਕਰਦੇ ਜਿਹੜੀ ਹੈ ਉਹ ਦਿਖਾਈ ਦੇ ਰਹੇ ਨੇ। ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ। ਤਾਂ ਇਹ ਵੀਡੀਓ ਜੋ ਹੈ ਪਟਿਆਲਾ ਦੀ ਦੱਸੀ ਜਾ ਰਹੀ ਹੈ। ਇਸ ਮੌਕੇ ਕੀ ਕੀ ਕਹਿਣਾ ਨਿਹੰਗ ਸਿੰਘ ਜਥੇਬੰਦੀਆਂ ਦਾ ਜਾਂ ਫਿਰ ਪ੍ਰਬੰਧਕ ਕਮੇਟੀ ਦਾ, ਤੁਹਾਨੂੰ ਸੁਣਾ ਦਿੰਦੇ ਹਾਂ।
ਵੀਰ ਜੀ, ਮੈਂ ਤਾਂ ਹੁਣੇ ਥੋੜ੍ਹੀ ਦੇਰ ਪਹਿਲਾਂ ਮੇਰੇ ਕੋਲ ਵੀਡੀਓ ਆਈ ਹੈ, ਮੈਂ ਦੇਖੀ ਹੈ। ਮੈਂ ਬੱਚੇ ਨੂੰ ਡਾਂਟਿਆ ਵੀ ਪੁੱਤਰ, ਇਹ ਕੀ ਕਰ ਰਿਹਾ, ਵੀ ਪੁੱਤਰ, ਇਹ ਕੀ ਗਲਤ ਗੱਲ ਗੁਰਦੁਆਰੇ ਨਹੀਂ ਕਰਦਾ। ਉਹ ਕਹਿੰਦਾ, ਪਾਪਾ, ਮੈਂ ਅਸੀਂ ਇਹ ਇਹ ਲਾ ਰਹੇ ਹਾਂ, ਫੁੱਲ ਲਾ ਰਹੇ ਸੀਗੇ। ਉਹ ਕਹਿੰਦਾ ਵੀ ਅਸੀਂ ਭੈਣ ਭਰਾਵਾਂ ਵਾਂਗ ਰਹਿੰਦੇ, ਰੋਜ਼ ਹੀ ਉੱਥੇ ਇਕੱਠੇ ਬੱਚੇ ਰਹਿੰਦੇ ਨੇ। ਉਹ ਕਹਿੰਦਾ ਮੈਨੂੰ ਤੰਗ ਕਰਦੀ ਸੀ ਆ ਕੇ, ਮੈਂ ਦੋ ਮਿੰਟ ਨੂੰ ਆ ਕੇ ਮਾਰਿਆ ਮੁੱਕਾ, ਮੈਂ ਤੇ ਬਸ ਹੁਣ ਥੱਲੇ ਗਿਰ ਕੇ ਮੈਂ ਨਾਲ ਤੋਂ ਉਸ ਤੋਂ ਬਾਅਦ ਵੀ ਦੇਖਿਆ ਕੁਛ ਵੀ ਅਸ਼ਲੀਲ ਹਰਕਤ। ਉਹਨਾਂ ਨੇ ਕਿਹਾ ਅਸ਼ਲੀਲ ਹਰਕਤ, ਅਸ਼ਲੀਲ ਹਰਕਤ ਤੁਸੀਂ ਕਿਹਨੂੰ ਕਹਿੰਦੇ ਹੋ? ਠੀਕ ਹੈ। ਮੈਂ ਬੱਚੇ ਨੂੰ ਡਾਂਟਿਆ, ਮੈਂ ਕਿਹਾ ਵੀ ਪੁੱਤਰ, ਇਹੋ ਜਿਹਾ ਕੰਮ ਨਹੀਂ ਕਰੀਦਾ ਹੁੰਦਾ। ਫਿਰ ਆਪਾਂ ਕਿਹਾ ਵੀ ਆਪਾਂ ਵੀਡੀਓ ਦੇਖਾਂ ਵੀ ਵੀਡੀਓ ਬਾਹਰ ਕਿਵੇਂ ਗਈ, ਠੀਕ ਹੈ। ਮੈਂ ਕੋਈ ਕਹਿੰਦਾ, ਮੈਂ ਇਹ ਤਾਂ ਨਹੀਂ ਕਹਿੰਦਾ ਮੇਰੇ ਬੱਚੇ ਨੇ ਗ- ਜੇ ਗਲਤੀ ਕੀਤੀ, ਅਸੀਂ ਉਹਨੂੰ ਸਮਝਾਵਾਂਗੇ ਨਾ ਕਿ ਉਹਨੂੰ ਉਹਨੂੰ ਆਪਾਂ ਕਹਿ- ਵੀ ਇਹ ਕਰਦੀ ਹੈ। ਇਹਦੇ 'ਚ ਪ੍ਰਧਾਨਗੀ ਦਾ ਕੋਈ ਲਿੰਕ ਨਹੀਂ ਹੈ ਕੋਈ। ਦੇਖੋ, ਮੈਂ ਤੁਹਾਡੇ ਮੀਡੀਆ ਤੇ ਪੁੱਛਣਾ ਵੀ ਤੁਸੀਂ ਦੇਖੋ ਵੀ ਵੀਡੀਓ 'ਚ ਕੀ ਹੈ, ਕੋਈ ਦੱਸੋ, ਤੁਸੀਂ ਦੱਸੋ। ਮੇਰੀ ਸਵੇਰੇ ਪੁਲਿਸ, ਦੁਪਹਿਰੇ ਸੀਆਈਡੀ ਇੰਸਪੈਕਟਰ ਨਾਲ, ਪੁਲਿਸ ਨਾਲ ਵੀ ਹੋਈ, ਵੀ ਕਹਿੰਦੇ ਸਾਨੂੰ ਕੋਈ ਐਸੀ ਗੱਲ ਨਜ਼ਰ ਨਹੀਂ ਆਈ ਵੀ ਹਾਂ ਬੱਚਾ ਨੂੰ ਉਹ ਕਰ ਰਿਹਾ, ਬੱਚਿਆਂ ਨੂੰ ਕੁੜੀ ਦੇ ਕੋਲ ਪਹਿਲਾਂ ਤੰਗ ਕਰਦੀ ਸੀ।
ਪਰ ਉਹ ਕਹਿੰਦੇ ਕਿ ਗੁਰੂ ਘਰ ਦੇ ਵਿੱਚ ਇਸ ਤਰ੍ਹਾਂ
ਮਰਿਆਦਾ ਦੀ
ਮੈਂ ਕਹਿੰਦਾ ਨਹੀਂ,
ਮਰਿਆਦਾ
ਭੰਗ ਨਾ ਹੋਈ,
ਮੈਂ ਮੈਂ
ਦੀ ਭੰਗ।
ਭੰਗ ਹੋਈ ਆ।
ਕਹਿੰਦਾ ਨਹੀਂ ਨਹੀਂ ਦੇਖੋ, ਮੈਂ ਕਹਿੰਦਾ ਨਹੀਂ ਹੋਣੀ ਚਾਹੀਦੀ। ਇਹ ਰਾਤ ਗਿਆਰਾਂ ਬਾਰਾਂ ਵਜੇ ਬੱਚੇ ਇਹ ਲਾ ਰਹੇ ਸੀਗੇ। ਮੈਂ ਕੋਈ ਮੈਂ ਕੋਈ ਕਹਿ ਰਿਹਾ, ਮੈਂ ਇਹ ਤਾਂ ਨਹੀਂ ਕਹਿ ਰਿਹਾ ਵੀ ਮੇਰੇ ਬੱਚੇ ਨੇ ਠੀਕ ਕੀਤਾ। ਦੇਖੋ, ਨਹੀਂ ਕਿ ਬੱਚੇ ਨੇ, ਮੈਂ ਕਹਿੰਦਾ, ਮੈਂ ਕਹਾਂ ਵੀ ਮੇਰੇ ਬੱਚੇ ਨੇ ਠੀਕ ਕੀਤਾ, ਨਹੀਂ ਨਹੀਂ ਨਹੀਂ, ਮੈਂ ਨਹੀਂ ਕਹਿੰਦਾ ਬੱਚੇ ਨੇ ਗਲਤ ਕੀਤਾ, ਪਰ ਆਪਾਂ ਉਹਦਾ ਇਹ ਢੰਗ ਨਹੀਂ ਹੈ। ਆਪਾਂ ਬੱਚਾ ਮੇਰਾ ਨਿਸ਼ਾਨ ਸਾਹਿਬ ਚੜਾਉਂਦਾ, ਠੀਕ ਹੈ, ਸਾਰੇ ਫੁੱਲ, ਸਾਰੇ ਗੁਬਾਰੇ ਲਾਉਂਦਾ, ਸਾਰੇ ਅੰਮ੍ਰਿਤਧਾਰੀ ਬੱਚਾ।
ਪਰ ਉਹਨਾਂ ਵੱਲੋਂ ਇਲਜ਼ਾਮ ਲਾਏ ਜਾਂਦੇ ਨੇ, ਪਹਿਲੇ ਵੀ ਐਵੇਂ ਦੀ ਹਰਕਤਾਂ ਕਰਨ ਨੂੰ ਮਿਲੇ ਦੇਖੀਆਂ ਨੇ।
ਮੈਂ ਨਹੀਂ ਦਿਖਾਓ, ਮੈਂ ਕਹਿੰਦਾ ਉਹ ਏ ਬੀ ਸੀ ਡੀ। ਉਹ ਇੱਥੇ ਸਾਡੇ ਮੁਹੱਲੇ ਦੇ ਵਿੱਚ ਦੋ ਤਿੰਨ ਪਰਸਨ ਇਹੋ ਜਿਹੇ ਨੇ, ਦੋ ਤਿੰਨ ਪਰਸਨ ਇਹੋ ਜਿਹੇ ਨੇ, ਇੱਕ ਗੁਆਂਢ 'ਚ ਹੈ, ਉਹ ਕੁਛ ਨਹੀਂ ਹੈ। ਜਦੋਂ ਕਿ ਇੱਥੇ ਚੁਪਹਿਰਾ ਸਮਾਗਮ ਤੁਸੀਂ ਵੀ ਆਉਂਦੇ ਹੋ, ਹਜ਼ਾਰਾਂ ਸੰਗਤਾਂ ਆਉਂਦੀਆਂ ਨੇ। ਆਪਾਂ ਸਾਡੇ ਸਾਨੂੰ ਬਾਬਾ ਜੀ ਬਾਬਾ ਜੀ ਕਰਕੇ ਬੁਲਾਉਂਦੀਆਂ, ਸਤਿਕਾਰ ਦਿੰਦੀਆਂ, ਸਾਡੀਆਂ ਧੀਆਂ ਭੈਣਾਂ ਮਾਵਾਂ ਵਰਗੇ ਨੇ। ਮੈਨੂੰ ਇੰਨੇ ਸਾਲ ਹੋ ਗਏ ਸੇਵਾ ਕਰਦੇ ਨੂੰ, ਜੇ ਕੋਈ ਸੇਵਾ ਕਰਨ ਆਏਗਾ ਤਾਂ ਹੀ ਨਾ, ਠੀਕ ਹੈ ਨਹੀਂ?
ਕੀ ਲੱਗਦਾ ਕਿ ਲਾਗ ਡਾਟ ਨੂੰ ਲੈ ਕੇ ਇਹ ਸਾਰਾ?
ਲਾਗ ਡਾਟ ਨੂੰ, ਬਿਲਕੁਲ ਲਾਗ ਡਾਟ ਨੂੰ।
ਬਾਬਾ ਜੀ, ਮੁੱਦਾ ਸਿਰਫ ਇਹੀ ਹੈ ਕਿ
ਪਹਿਲਾਂ ਵੀ ਮੇਰੇ ਵਿਰੁੱਧ ਬੜੇ ਵਾਰੀ ਪ੍ਰਚਾਰ ਹੋਏ, ਮੈਂ ਇਹਨਾਂ ਪ੍ਰਚਾਰਾਂ ਤੋਂ ਨਹੀਂ ਡਰਦਾ।
ਬਾਬਾ ਜੀ, ਗੱਲ ਇਹ ਹੈ, ਵੀਡੀਓ ਤੁਹਾਡੇ ਅਕੋਰਡਿੰਗ ਗਲਤ ਹੈ ਜਾਂ ਨਹੀਂ, ਜਿਹੜੀ ਉਹ ਵੀਡੀਓ ਵਾਇਰਲ ਹੋ ਰਹੀ ਹੈ?
ਮੇਰੀ ਗੱਲ ਜਿੱਥੇ ਬਿਲਕੁਲ ਕੀ ਚੀਜ਼ ਨਹੀਂ, ਜੇ ਵੀਡੀਓ ਵਾਇਰਲ ਗਲਤ ਹੋ ਰਹੀ ਹੈ, ਪਰ ਬੱਚੇ ਨੇ ਜੋ ਗਲਤੀ ਕੀਤੀ ਹੈ, ਆਪਾਂ ਉਹਦਾ ਉਹਦਾ ਇਹ ਢੰਗ ਨਹੀਂ ਹੈ। ਆਪਾਂ ਬੱਚੇ ਨੂੰ ਦੇਖੋ, ਆਪਾਂ ਬੱਚਾ ਨਾ ਦਾੜੀ ਵਾਲਾ ਬੱਚਾ ਜਾਵਾਂਗੇ ਘਰ, ਉਸ ਰਾਤ, ਅੱਜ ਰਾਤ ਆਵਾਂਗੇ, ਸਮਝਾਵਾਂਗੇ, ਪੁੱਤਰ, ਇਹ ਗਲਤ ਕੀਤਾ, ਸਾਡੀ ਵੀ ਇੱਜ਼ਤ ਨੂੰ ਦਾਗ ਲੱਗਦਾ, ਇਹ ਗਲਤ ਗੱਲ।
ਅਸੀਂ ਉਰੇ ਆਏ ਵੀ ਤੇ ਗੁਰੂ ਘਰ ਵੀ ਪ੍ਰਧਾਨ ਨਾਲ ਵੀ ਗੱਲਬਾਤ ਕਰੀ ਆ, ਜਿਹਦਾ ਬੇਟਾ ਉਹ ਉਹ ਵੀ ਕਹਿੰਦਾ ਵੀ ਇਹ ਗੱਲਬਾਤ ਕੁਛ ਨਹੀਂ ਹੈਗੀ, ਪਰ ਉਹ ਕੁੜੀ ਨੂੰ ਕੱਛ 'ਚ ਲੈ ਕੇ ਫਿਰ ਪਰਾਂ ਲਿਆ ਕੇ ਉਹਨੂੰ ਫਿਰ ਘੜੀਸ ਕੇ ਲਿਆ ਕੇ ਗੱਦੇ 'ਤੇ ਸੁੱਟ ਦਿੰਦਾ, ਉਹਦੇ ਉੱਤੇ ਤੱਕ ਗਿਰਦਾ।
ਫਿਰ ਕੁੜੀ ਦੋ ਵਾਰੀ ਪੈਂਦੀ ਹੈ ਜੀ।
ਇਹ ਕਹਿੰਦਾ ਵੀ ਗੱਲ ਹੀ ਕੁਛ ਨਹੀਂ ਹੈਗੀ। ਉਹ ਤਾਂ ਭੈਣ ਭਰਾਵਾਂ ਵਰਗੇ ਨੇ, ਭੈਣ ਭਰਾਵਾਂ ਵਰਗੇ ਇਹ ਇਹ ਹਰਕਤਾਂ ਨਹੀਂ ਕਰਦੇ ਹੁੰਦੇ, ਭੈਣ ਭਰਾਵਾਂ ਇਹ ਹਰਕਤਾਂ ਨਹੀਂ ਕਰਦੇ ਹੁੰਦੇ। ਬਾਕੀ ਰਹੀ ਗੱਲ ਜੇ ਭੈਣ ਭਰਾ ਨੇ ਆਪਦੇ ਘਰਾਂ 'ਚ ਜਾ ਕੇ ਜੋ ਮਰਜ਼ੀ ਕਰੋ, ਇਹ ਗੁਰੂ ਦਾ ਦਰਬਾਰ ਆ, ਸੱਚੇ ਪਾਤਸ਼ਾਹ ਦਾ ਦਰਬਾਰ ਆ, ਇਹ ਉੱਚ ਦੇ ਪੀਰ ਦਾ ਦਰਬਾਰ ਆ। ਇੱਥੇ ਆ ਕੇ ਲੁੱਚਪਣਾ ਥੋੜ੍ਹਾ ਚੱਲਣਾ ਦਰਬਾਰ ਦੇ ਵਿੱਚ। ਇਹਨਾਂ ਦੇ ਜੁੱਤੀ ਵੀ ਫੇਰਾਂਗੇ ਤੇ ਕਾਰਵਾਈ ਵੀ ਕਰਵਾਵਾਂਗੇ ਜਿਹੜੀ ਹੁੰਦੀ ਹੈ।
ਕਿ ਦੱਸਿਆ ਜਾ ਰਿਹਾ ਕਿ ਅ, ਗੁਰਦੁਆਰਾ ਸਾਹਿਬ ਦੇ ਪ੍ਰਧਾਨ ਵਗੈਰਾ ਨੇ ਜਿਹਨਾਂ ਦੇ ਬੇਟਾ ਹੈ।
ਹਾਂਜੀ ਹਾਂਜੀ ਗੁਰੂ ਘਰ ਦਾ ਪ੍ਰਧਾਨ ਆ ਜੀ ਇਹ। ਉਹਦਾ ਉਹਦਾ ਬੇਟਾ ਉਹਦਾ ਬੇਟਾ ਇਹ ਉਹਦਾ ਬੇਟਾ ਤੇ ਸਾਡੇ ਨਾਲ ਵੀ ਮਤਲਬ ਰੂਡਲੀ ਬਦਮਾਸ਼ੀ ਵਾਲੀ ਗੱਲ ਕਰ ਰਿਹਾ ਇਹ, ਬੇਅਕਲੀ ਵਾਲੀ, ਬੇਸ਼ਰਮ
ਬਾਬਾ, ਸਾਨੂੰ ਕੋਈ ਲੈਣ ਦੇਣ ਨਹੀਂ, ਪ੍ਰਧਾਨ ਹੈ ਭਾਵੇਂ ਜਿਹੜਾ ਮਰਜ਼ੀ ਹੈ।
ਬਾਬਾ ਜੀ, ਪੁਲਿਸ ਵਾਲਿਆਂ ਨਾਲ
ਬੇਸ਼ਰਮੀ। ਸਾਨੂੰ ਕਹਿੰਦਾ ਵੀ ਟਾਈਮ ਬੰਨ ਲਓ ਸਾਡੇ ਨਾਲ। ਹਾਂ,
ਪੁਲਿਸ ਵਾਲਿਆਂ ਨੂੰ ਕੋਈ ਕਾਰਵਾਈ ਕਰੋਗੇ?
ਨਹੀਂ ਬਾਬਾ ਜੀ, ਇਹ ਫੌਜਾਂ ਕਾਇਮ ਨੇ, ਕਰਾਵਾਂਗੇ।
ਕਰਾਵਾਂਗੇ ਕਰਾਵਾਂਗੇ, ਪੁਲਿਸ ਤੋਂ ਵੀ ਕਾਰਵਾਈ ਕਰਵਾਵਾਂਗੇ ਜੀ, ਆਪ ਵੀ ਕਰਾਂਗੇ, ਜਿਹੜੀ ਪੰਥ ਕਰੂਗਾ ਉਹ ਵੀ ਤੇ ਜੋ ਪ੍ਰਸ਼ਾਸਨ ਕਰੂਗਾ ਉਹ ਵੀ।
ਕੀ ਲੱਗਦਾ ਕਿ ਅ, ਬਾਬਾ ਜੀ, ਇਸ ਤਰ੍ਹਾਂ ਗੁਰੂ ਗੁਰੂ ਘਰਾਂ ਦੇ ਵਿੱਚ ਇਸ ਤਰ੍ਹਾਂ ਦੀ ਹਰਕਤਾਂ ਕਰਨਾ?
ਬਿਲਕੁਲ ਨਹੀਂ ਹੋਣਾ ਚਾਹੀਦਾ ਜੀ। ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਇਹਦੇ ਉੱਤੇ ਕਾਰਵਾਈ ਕੀਤੀ ਜਾਵੇ। ਇਹ ਕੱਲ੍ਹ ਨੂੰ ਨਹੀਂ ਉਰੇ ਵੱਡਾ ਮਤਲਬ ਇਕੱਠ ਵੀ ਸਾਨੂੰ ਕਰਨਾ ਪਿਆ, ਅਗਰ ਪਰਚਾ ਦਰਜ ਨਹੀਂ ਹੋਊਗਾ ਤਾਂ ਕੋਈ ਵੱਡਾ ਧਰਨਾ ਵੀ ਲਾਉਣਾ ਪੈ ਗਿਆ, ਕੋਈ ਇਕੱਠ ਵੀ ਕਰਨਾ ਪੈ ਗਿਆ, ਜਥੇਬੰਦੀਆਂ ਵੀ ਸੱਦਣੀਆਂ ਪਈਆਂ, ਉਹ ਵੀ ਸੱਦਾਂਗੇ।
ਘਰ ਵੀ ਮੈਨੂੰ ਪਹਿਲਾਂ ਤਾਂ ਜਵਾਬ ਦੇਣ ਲੱਗੇ ਸੀ, ਫਿਰ ਕਹਿੰਦੇ ਕਿ ਭਾਈ ਸਾਹਿਬ, ਤੁਹਾਡੀ ਘਰ ਦੀ ਨੇ ਫਾਇਰਿੰਗ ਕੀਤੀ ਹੈ ਵੀਡੀਓ, ਤੇ ਕਿ ਆਪਣੀ ਘਰ ਦੀ ਨੂੰ ਕਹਿੰਦੇ ਤੁਸੀਂ ਘਰ ਰੱਖੋ, ਤੁਸੀਂ ਰਹਿ ਜਾਓ ਇਸ ਕਰਕੇ।
ਉਹਨਾਂ ਕੋਲ ਕੋਈ ਪ੍ਰੂਫ ਹੈਗਾ ਜਿਹੜਾ ਕਿ ਤੁਸੀਂ ਕਿ ਕਿ?
ਪ੍ਰੂਫ ਹੈਗਾ ਕਿ ਤੁਸੀਂ ਕਰੀ ਹੈ ਵਾਇਰਲ?
ਹਾਂ, ਉਹੀ ਗੱਲ ਮੈਂ ਕਿ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਮੈਂ ਕਿਹਾ ਜੀ ਤੁਸੀਂ ਜਿੰਨਾ ਤੁਹਾਨੂੰ ਕਿਹਾ ਵੀ ਸਾਡੇ ਸਾਹਮਣੇ ਲਿਆਓ ਇੱਥੇ।
ਬਾਬਾ ਜੀ, ਜੋ ਹੋਇਆ ਗੁਰਦੁਆਰਾ ਸਾਹਿਬ 'ਚ ਗਲਤ ਹੋਇਆ, ਸਹੀ ਹੋਇਆ, ਤੁਸੀਂ ਦੱਸੋ।
ਦੇਖੋ ਜੀ, ਦੇਖਣ ਨੂੰ ਤਾਂ ਗਲਤੀ ਹੈ।
ਤੁਹਾਡਾ ਕੀ ਕਹਿਣਾ?